صاحب بھائی ہونی نال آ اپنے، موٹر کڈھن چلے آں۔ او سالیا بات لے۔
اوہ پورشے وی کھلوتا۔
کیہڑا؟
پورشے۔
چلے آں بھائی، سامان رکھ لیا آپاں سارا۔ اک موٹر سائیکل اگے آ۔ دریا ویکھو بھائی، پانی کنا چڑھیا جے۔ تے نال ای موٹر آ، آپاں لگے کڈھن تے دکھاؤنے تہانوں بھائی۔ نٹ ڈئے بھاجی کھولن موٹر دے۔ دسو گے وی بھاجی کی نقص ہویا؟
موٹر سڑ گئی آ بھاجی، بتی دے ودھ گھٹ آ گئی آ۔
اچھا جی۔
سٹارٹر جڑ گیا سی اوہدا کر کے موٹر سڑ گئی آ نا۔
تے نواں چیلا پایا وا تے پلاس دے نال پانا۔
ایہہ کھول ای دینا ایہنے ایداں۔
ہاں۔ استاد ہونی پراں کھلوتے آ۔
آہ نٹ سانبھو تسیں بھائی۔
ہاں جی۔
ولاگ بعد چ بنایو۔
باقی تہانوں اگے دکھاؤندے آں۔ چین کپی لا تی بھاجی آپاں۔
آ گیا، آ گیا، آ گیا۔
بور چ پانی دکھا دئیے، نہیں دیہندا۔
چل۔
چلو جی۔ باقی بھائی ہن موٹر لگے آں آپاں کڈھن، شروع کرن لگے آں۔
ہور گانہہ لیا۔ ہور۔
اوہنوں وی لیاؤنا۔
اوہنوں وی گانہہ لیا۔ خوشی اوئے، کہی پئی ایتھے۔ آہ گند چک، پیر نوں لا جانا۔
چلو جی۔ <laughs> پہلاں بھائی ہن پہلاں سانوں گند چکن لئی کہہ تا۔ نہیں، ہن استاد ہونی چکن گے۔ ایتھے رکھ۔ پوری صفائی بھائی آپاں پہلاں کرنی لاگوں لاگوں، جو کتیاں بلیاں نے گیا۔
ਫੌਜੀ ਵੀਰ।
ਹਾਂਜੀ ਭਾਜੀ।
ਫੋਨ ਛੱਡੋ ਤੇ ਦੋ ਬੋਰੇ ਲਿਆਓ ਤੇ ਦੋ ਰੋੜੇ ਲਿਆਓ, ਹੋਰ ਲਿਆ ਮਾੜੀ ਲੱਗ।
ਮਿੱਟੀ ਭਰਨੀ ਬੋਰੇ।
ਭਾਜੀ ਸ਼ੁਰੂ ਤੇ ਲੱਗੇ ਆ ਜੀ ਮੋਟਰ ਕੱਢਣ। ਤੇ ਚਾਰ ਪੈਪ ਆ ਭਾਜੀ, ਤੇ ਮਿੰਟੋ ਮਿੰਟ ਵੀਰ ਹੋਣਾਂ ਕੱਢ ਦੇਣੇ ਆ। ਪੈ ਗਿਆ ਗਲ ਨੂੰ ਸੰਗਲ ਮੋਟਰ ਦੇ।
ਆਹ ਵਾਲਾ, ਆਹ ਵਾਲਾ।
ਕਰੋ ਚੈੱਕ ਭਾਜੀ। ਆਂਹਦੇ ਮਜ਼ਾ ਪੂਰਾ ਆਉਣ ਡਿਆ ਭਾਜੀ। ਵੇਖੋ ਲਾਗੇ ਦਰਿਆ, ਪਾਣੀ ਠੰਡਾ ਠਾਰ ਚੱਲਣ ਡਿਆ ਭਾਜੀ। ਤੇ ਗੁੱਸੇ ਨਾਲ ਭਾਜੀ ਮੋਟਰ ਖਿੱਚੀ ਜਾਣ ਡਈ ਆ। ਵੇਖੋ ਜੀ ਮਿਹਨਤਾਂ। ਇੱਕ ਪੈਪ ਭਾਜੀ ਆ ਗਿਆ ਪੂਰਾ ਤਾਂਹ। ਤੇ ਹੁਣ ਭਾਈ ਹੋਣੀ ਤਾਰ ਕੱਟਣਗੇ ਪਹਿਲਾਂ।
ਪਾਣੀ ਫੜ।
ਲਓ ਭਾਈ ਪਾਣੀ। ਖੁੱਲ੍ਹਣ ਜਾ ਰਿਹਾ ਭਾਈ ਨਟ ਹੁਣ। ਭਾਜੀ, ਜ਼ੋਰ ਪੂਰਾ ਲੱਗਾ ਤੇ ਤੀਜਾ ਪੈਪ ਆ ਗਿਆ। ਹੁਣ ਆਪ ਗੰਨਾ ਫੜ ਰਿਹਾ। ਹੁਣ ਕੋਚ ਸਾਹਿਬ ਆਪ ਡਏ ਆ ਭਾਜੀ।
ਕਰੋ ਚੈੱਕ ਭਾਜੀ। ਆਹ ਆ ਗਿਆ ਜੇ ਤਾਂਹ ਨੂੰ ਪੈਪ ਭਾਜੀ, ਚੌਥਾ ਪੈਪ।
ਭਾਜੀ, ਮੋਟਰ ਈ ਆ ਗਈ ਆ।
ਮੋਟਰ ਈ ਆ ਗਈ ਆ। ਲਓ ਜੀ, ਤਿੰਨਾਂ ਪੈਪਾਂ ਤੇ ਭਾਜੀ ਮੋਟਰ ਸੀ ਆਪਣੀ। ਕਰੋ ਚੈੱਕ ਭਾਜੀ।
ਉਹ ਪਲਾਸਟਿਕ ਦੇ ਜ਼ਿਆਦਾ ਪੈਂਦੇ ਆ ਨਾ ਪੈਪ।
ਇੰਨਾ ਕੰਮ ਸੀ। 30 ਫੁੱਟ ਤੇ ਸੀ ਭਾਜੀ ਮੋਟਰ ਆਪਣੀ। ਏਰੀਆ ਮੰਡ ਭਾਜੀ, ਉਹ ਆਪਣੇ ਉਸਤਾਦ ਹੁਣੀ ਬੈਠੇ ਆ। ਆਹ ਵੀਰ ਆਪਾਂ ਦਿਹਾੜੀ ਤੇ ਲਿਆਂਦਾ। ਤੇ ਇੱਧਰ ਮੰਡ ਏਰੀਆ। ਮੋਟਰ ਭਾਜੀ ਆਉਣ ਲੱਗੀ ਹੁਣ ਤਾਂ। ਕਰੋ ਚੈੱਕ ਭਾਜੀ।
ਪਾਣੀ ਬਹੁਤ ਗੰਦਾ ਮੰਡ ਦਾ।
ਪਾਣੀ ਬਹੁਤ ਜ਼ਿਆਦਾ ਗੰਦਾ ਭਾਜੀ।
ਚੱਲ ਜਾ ਲਵਾ।
ਆ ਗਈ ਤਾਂ ਭਾਜੀ ਮੋਟਰ।
ਬਹੁਤ ਕਾਲੇ ਕਲਰ ਦੀ।
ਕਾਲੇ ਕਲਰ ਦੀ ਭਾਜੀ ਮੋਟਰ।
ਇੱਧਰ ਆ ਕੇ ਖਿੱਚ।
ਪਾਣੀ ਨੇ ਕਾਲੀ ਕੀਤੀ ਆ।
ਜਾਣ ਵੀ ਦੇਣਾ।
ਇੱਧਰ ਨੂੰ, ਇੱਧਰ ਆ ਖਿੱਚ ਪਰਲਾ ਥਾਂ।
ਇੱਧਰ ਮੇਰੇ।
ਆਹ ਸੁੱਟਤੀ ਜੇ ਥੱਲੇ। ਹੁਣ ਇਹਨੂੰ ਆਪਾਂ ਭਾਈ ਦੋ ਹਿੱਸਿਆਂ 'ਚ ਵੰਡਾਂਗੇ। ਤੇ ਭਾਈ ਹੁਣੀ ਹੁਣ ਨਟ ਲੱਗੇ ਇਹਦੇ ਖੋਲ੍ਹਣ। ਕਰੋ ਚੈੱਕ ਭਾਈ।
ਆ ਜਾਣਾ, ਲਾ ਦੇਣੇ, ਆ ਗਈ ਆ।
ਇਹਨਾਂ ਨੇ ਚੁੱਕੋ ਤੇ ਅੰਦਰ ਰੱਖ ਦਿਓ।
ਅੱਛਾ ਜੀ। ਫੜ ਵੀ ਕਰਤੀ ਭਾਈ ਦੋ ਹਿੱਸਿਆਂ 'ਚ ਮੋਟਰ। ਬੋਰ 'ਚ ਭਾਈ ਤੁਹਾਨੂੰ ਪਾਣੀ ਚੈੱਕ ਕਰਾ ਦਈਏ। ਕਰੋ ਚੈੱਕ ਭਾਈ, ਉੱਤੇ ਈ ਪਾਣੀ ਪਿਆ ਜੀ। ਬਾਕੀ ਭਾਈ ਮੋਟਰ ਚੈੱਕ ਹੋਣ ਲੱਗੀ ਆ। ਕਰੋ ਚੈੱਕ ਭਾਈ, ਮੋਟਰ ਚੈੱਕ ਹੋਣ।
ਬੰਦ ਕਰ ਦੇ।
ਸੜੀ।
ਸੜ ਗਈ ਮੋਟਰ ਭਾਈ।
ਖੋਲ ਦੋ ਭਾਈ।
ਪਹਿਲਾਂ ਸਹੀ, ਹੁਣ ਅਸੀਂ ਸਾੜ।
ਪਹਿਲਾਂ ਸਹੀ ਤੇ ਹੁਣ ਅਸੀਂ ਸਾੜਤੀ ਗ੍ਰਿਪਾਂ 'ਚ ਲਾ ਕੇ ਡਾਇਰੈਕਟ। ਚੈਨ ਕੁੱਪੀ ਭਾਈ ਹੁਣੀ ਲਾਹਦੇ ਲੱਗੇ ਆ। ਭਾਈ ਲਾਹ ਕਿਉਂ ਦੇਣ ਲੱਗੇ ਜੇ? ਹਾਂਜੀ, ਖਤਮ ਹੋ ਗਿਆ ਕੰਮ। ਬਾਕੀ ਭਾਈ ਗੰਨੇ ਲੈਣ ਚੱਲੇ ਆ ਤੇ ਭਾਈ ਹੁਣਾਂ ਹਥਿਆਰ ਫੜ ਲਇਆ ਵਾ।
ਅਸੀਂ ਟੱਪ ਟੱਪ ਕਰ।
ਓਹੋ, ਚੰਗੇ ਡਈ ਅੱਤ ਕਰਾਉਣ ਵੀਰ ਡਿਆ। ਓਹੋ, ਹੱਥ ਨੂੰ ਚੱਲੇ ਨਹੀਂ ਰਹਿੰਦੇ। ਵੀਰ ਹੁਣੀ ਗੰਨੇ ਵੱਢਣਗੇ ਹੁਣ। ਜਿਆਦੇ ਗੰਨਿਆਂ 'ਚ ਹੁਣ ਭਾਈ ਹੁਣਾਂ ਨੂੰ ਗੰਨਾ ਨਹੀਂ ਪਸੰਦ ਆਉਣਾ। ਚਲੋ ਜੀ, ਅੰਦਰ ਚਲ ਗਏ ਭਾਈ ਹੁਣੀ। ਆਹ ਵੇਖੋ ਗੰਨੇ ਸਾਰੇ ਟੌਪ ਦੇ ਤੇ ਪਰ ਇਹ ਵੇਹਨੇ ਹੁਣ ਕਿਹੜਾ ਪਸੰਦ ਕਰਦੇ ਆ ਗੰਨਾ। ਐ ਲਾਇਆ ਲੱਗਦਾ ਸੀਜ਼ਨ ਭਾਈ ਭਈਆਂ ਹੁਣਾਂ ਨਾਲ, ਕਿ ਨਹੀਂ ਵੀਰ ਜੀ?
ਭੈਣ ਚੋਦ ਕੋਲ ਇੱਕ ਗੰਨਾ ਨਹੀਂ ਵੱਢਿਆ।
ਓਏ ਅਭੀ, ਫੇਰ ਉਹ ਗੱਲ ਨਾ ਕਰਿਆ ਕਰ।
ਭੈਣ ਚੋਦਾ ਤੂੰ ਵੱਢ ਲਾ।
ਇੱਧਰ ਆ ਪਵਾ ਦੇ।
ਵੇਖੋ ਭਾਈ ਪੂਰੀ ਸਫਾਈ ਨਾਲ। ਕਰੋ ਚੈੱਕ ਭਾਈ। ਓਹੋ ਭਾਈ ਵਾਧੂ ਆ, ਫੇਰ ਆਵਾਂਗੇ ਤੇ ਲੈ ਜਾ। ਤੇ ਬਾਕੀ ਭਾਈ ਕਮਾਦ ਚ ਵਿਊ ਚੈੱਕ ਕਰ ਲਓ।
ਆਹ ਕਿੱਦਾਂ ਦੀ ਕੁੜੀ ਹੋਈ। ਇਹ ਅਸਲ 'ਚ।
ਬਾਕੀ ਭਾਈ ਗੰਨਿਆਂ ਦਾ ਭਰ ਲਿਆ ਤੋੜਾ ਤੇ ਭਾਈ ਹੁਣੀ ਆਪਣੇ ਲਈ ਖਾਣ ਲਈ ਵੇਖੋ ਡਏ ਆ ਉਹਦੀ ਮੁਰੰਮਤ ਕਰਨ ਗੰਨੇ ਦੀ। ਤੇ ਆਪਾਂ ਕਰਦੇ ਆਂ ਵਲੌਗ ਨੂੰ ਖਤਮ ਤੇ ਇਹਦਾ ਨੈਕਸਟ ਪਾਰਟ ਵੀ ਭਾਈ ਜਿੱਦਣ ਆਏ ਮੋਟਰ ਪਾਉਣ, ਉਦਣ ਤੁਹਾਨੂੰ ਦਿਖਾਵਾਂਗੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਾਕੀ ਭਾਈ ਹੁਣਾਂ ਦਾ, ਭਾਈ ਕਦੋਂ ਆਉਣ ਡਿਆ ਆਪਣਾ ਵਲੌਗ, ਦੱਸ ਦਿਓ।
ਆਪਣਾ ਵਲੌਗ ਬਸ ਥੋੜੇ ਟਾਈਮ ਨੂੰ ਆ ਰਿਹਾ।
ਥੋੜੇ ਟਾਈਮ ਨੂੰ ਆਉਣ ਡਿਆ ਵਾ ਤੇ ਭਾਈ ਤੁਹਾਨੂੰ ਆਈਡੀ ਥੱਲੇ ਮੈਂਸ਼ਨ ਕਰ ਦਿੰਨੇ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਓਕੇ ਗਾਇਸ। ਬਾਕੀ ਭਾਈ ਗੰਨਿਆਂ ਦਾ ਤੋੜਾ ਭਰ ਲਿਆ ਵਾ ਤੇ ਆਹ ਭਾਈ ਹੁਣੀ ਜਾਣ ਡੇ ਆਪਾਂ ਨੂੰ ਕੱਲਿਆਂ ਛੱਡ ਕੇ। ਰੱਖਣ ਡੇ ਭਾਈ, ਮੋਟਰਸਾਈਕਲ ਤੇ ਚੱਲੇ ਹੁਣ।
ਚੱਲ। ਨਾ ਬੜੀ ਹੁਣ ਤੂੰ ਦਾਦਾ ਹੈ ਨਾ ਫੋਨ ਚਲਾ ਕੇ ਬਹਿ ਜੀ।